ਅ, ਨ- ਅਬੋਹਰ ਤੋਂ ਨੈਬ ਤਹਿਸੀਲਦਾਰ ਗੁਲਾਬਦੀਪ ਸਿੰਘ ਥਿੰਦ ਬੈਠੇ ਨੇ ਇੱਧਰ। ਇੱਧਰ ਪਟਵਾਰੀ ਭਾਗੂ ਪਿੰਡ ਤੋਂ ਜੈ ਸਿੰਘ ਬੈਠੇ ਨੇ। ਜੈ ਸਿੰਘ ਜੀ, ਮਾੜਾ ਜਿਹਾ ਪਟਵਾਰੀ ਸਾਹਿਬ ਸਾਨੂੰ ਦੱਸੋ, ਜਿਹੜਾ ਉਨੱਤੀ ਇਕਵੰਜਾ ਇੰਤਕਾਲ ਨਾਇਬ ਸਾਹਿਬ ਨੇ ਨਾਮਨਜ਼ੂਰ ਕੀਤਾ ਹੈ, ਉਸ ਦਾ ਕੀ ਕਾਰਨ ਹੈ?
ਉਹਦਾ ਕੋਈ ਕਾਰਨ ਨਹੀਂ ਜੀ, ਬੈਦ ਹੈ ਜੀ, ਤੇ ਉਹਦੇ ਤੇ ਮੇਰੀ ਆਪਣੇ ਪਰਤ ਤੇ ਲਿਖਿਆ ਹੈ ਮਨਜ਼ੂਰ, ਇਧਰ ਇਹਨਾਂ ਨੇ ਆਨਲਾਈਨ ਨਾਮਨਜ਼ੂਰ ਹੋ ਗਿਆ ਜੀ।
ਨਹੀਂ, ਪਰਤ ਤੇ ਮਨਜ਼ੂਰ ਕਿਸ ਨੇ ਕੀਤਾ ਸੀ?
ਸਾਹਿਬ ਨੇ ਕੀਤਾ ਜੀ।
ਨਾਇਬ ਸਾਹਿਬ, ਉਹ ਤੁਸੀਂ ਮਨਜ਼ੂਰ ਕੀਤਾ ਸੀ?
ਪਹਿਲੀ ਗੱਲ ਬੈ ਦਾ ਨੀਗਾ, ਵਿਰਾਸਤ ਦਾ ਵਾ।
ਨਹੀਂ, ਬੈਦ ਹੈ ਨਹੀਂ।
ਬਹੁਤ ਵੱਡਾ ਮਸਲਾ ਬਹਿ ਦਾ ਜੀ।
ਹਾਂਜੀ ਹਾਂਜੀ।
ਤੇ ਉਹ ਫਿਰ ਤੁਸੀਂ ਆਪ ਹੀ ਮ- ਮਨਜ਼ੂਰ ਕਰਕੇ ਪੜਤ ਤੇ ਤੇ ਨਾ ਮਨਜ਼ੂਰ ਕਿਉਂ ਕੀਤਾ ਜੀ?
ਦੇਖੋ, ਮੈਂ ਤੁਹਾਨੂੰ ਸਾਰਾ ਦੱਸਦਾ। ਇੱਦਾਂ ਨਹੀਂ ਹੋਇਆ ਵੀ ਪਹਿਲਾਂ ਮੈਂ ਮਨਜ਼ੂਰ ਕਰਤਾ ਤਾਂ ਉਹ ਬਾਅਦ ਚੋਂ ਨਾ ਮਨਜ਼ੂਰ ਕੀਤਾ। ਐਫ ਸੀ ਆਰ ਸਾਹਿਬ ਦੀਆਂ ਨਵੀਆਂ ਹਦਾਇਤਾਂ ਵਾ, ਜਿਹਦੇ ਮੁਤਾਬਕ ਤੀਹ ਦਿਨ ਦਾ ਟਾਈਮ ਮਿਲਦਾ। ਅੱਜ ਰਜਿਸਟਰੀ ਹੋ ਗਈ, ਰਜਿਸਟਰੀ ਹੋਣ ਦੀ ਤਰੀਕ ਤੇ ਆਨਲਾਈਨ ਇਹਨਾਂ ਕੋਲ ਇੰਤਕਾਲ ਪਹੁੰਚ ਜਾਂਦਾ, ਉਦੋਂ ਤੋਂ ਦਿਨ ਸ਼ੁਰੂ ਹੋ ਜਾਂਦੇ ਆ। ਤੀਹ ਦਿਨ ਦਾ ਟਾਈਮ ਹੁੰਦਾ। ਪਹਿਲੇ ਪੰਦਰਾਂ ਦਿਨ ਪਟਵਾਰੀ ਨੂੰ ਮਿਲਦੇ, ਅਗਲੇ ਪੰਜ, ਚਿੱਠੀ ਵੀ ਹੈਗੀ ਤੁਹਾਨੂੰ ਮੈਂ ਦੇ ਦਿੰਦਾ, ਅਗਲੇ ਪੰਜ ਕਾਨੂੰਗੋ ਨੂੰ ਮਿਲਦੇ ਪੜਤਾਲ ਲਈ। ਤੀਹ ਵੀਹ ਤੋਂ ਤੀਹ ਦੇ ਵਿੱਚ ਪੇਸ਼ ਹੁੰਦਾ ਤਹਿਸੀਲਦਾਰ ਮੂਹਰੇ, ਉਹਨਾਂ ਨੇ ਡਿਸੀਜਨ ਦੇਣਾ, ਠੀਕ ਹੈ। ਤੇ ਇਹ ਜਿਹੜਾ ਇੰਤਕਾਲ ਨਾਮਨਜ਼ੂਰ ਹੋਇਆ, ਇਹਨੂੰ ਪੰਤਾਲੀ ਦਿਨ ਤੋਂ ਵੀ ਵੱਧ ਹੋ ਗਏ ਸੀਗੇ।
ਨਹੀਂ ਹੋਈ ਜੀ।
ਦੋ ਮਿੰਟ।
ਨਹੀਂ ਹੋਈ।
ਸਾਰਾ ਪਿਆ ਮੇਰੇ ਕੋਲ ਰਿਕਾਰਡ, ਠੀਕ ਹੈ। ਤੀਹ ਦਿਨ ਦੀ ਸੀਮਾ ਹੁੰਦੀ, ਪੰਤਾਲੀ ਦਿਨ ਤੋਂ ਵੱਧ ਹੋ ਗਏ ਸੀਗੇ, ਠੀਕ ਹੈ। ਮੇਰੇ ਸਾਹਮਣੇ ਆਇਆ ਨਹੀਂ ਇੰਤਕਾਲ, ਪੇਸ਼ ਨਹੀਂ ਹੋਇਆ, ਠੀਕ ਹੈ।
ਨਹੀਂ, ਇਹਦੇ ਵਿੱਚ ਗਲਤੀ ਕਿੰਦੀ ਮੰਨਦੇ ਜੇ? ਕਿਉਂਕਿ ਛੇ ਸੌ ਰੁਪਇਆ ਫੀਸ, ਛੇ ਸੌ ਰੁਪਇਆ ਇੰਤਕਾਲ ਦੀ ਹੁੰਦੀ, ਜ਼ਿਮੀਂਦਾਰ ਕੀ ਦੁਬਾਰਾ ਫੀਸ ਦੇਵੇਗਾ?
ਮੈਂ ਇੱਕ ਮਿੰਟ। ਨਹੀਂ ਨਹੀਂ, ਦੁਬਾਰਾ ਨਹੀਂ ਦੇਵੇਗਾ, ਮੈਂ ਦੱਸਦਾ ਤੁਹਾਨੂੰ, ਠੀਕ ਹੈ। ਇੰਤਕਾਲ ਪੇਸ਼ ਨਹੀਂ ਹੋਇਆ। ਜਦੋਂ ਪੇਸ਼ ਨਹੀਂ ਹੋਇਆ, ਮੈਨੂੰ ਇਹ ਨਹੀਂ ਪਤਾ ਲੱਗ ਸਕਦਾ ਵੀ ਉੱਤੇ ਕੋਈ ਰੈੱਡ ਐਂਟਰੀ ਤੇ ਨਹੀਂ, ਵੀ ਕਿਤੇ ਕੋਰਟ ਦਾ ਸਟੇ ਜਾਂ ਲੋਨ ਤੇ ਨਹੀਂ, ਠੀਕ ਹੈ। ਜਦੋਂ ਪੇਸ਼ ਨਹੀਂ ਹੋਇਆ, ਸਮਾਂ ਸੀਮਾ ਤੋਂ ਬਹੁਤ ਉੱਪਰ ਹੋ ਗਿਆ ਟਾਈਮ।
ਨਹੀਂ, ਉਹ ਤਾਂ ਰਜਿਸਟਰੀ ਕਲਰਕ, ਜਦੋਂ ਰਜਿਸਟਰੀ ਹੁੰਦੀ ਜੀ, ਰਜਿਸਟਰੀ ਕਲਰਕ ਉੱਥੋਂ ਮੋਹਰ ਲਾ ਕੇ ਦਿੰਦਾ ਸਟੇ ਦੀ, ਇਹ ਲੋਨ ਹੈਗਾ ਹੈ ਕਿ ਨਹੀਂ ਹੈਗਾ, ਤਾਂ ਤੁਸੀਂ ਫਿਰ ਹੀ ਰਜਿਸਟਰੀ ਕਰਦੇ ਹੋ, ਰਜਿਸਟਰੀ ਤਾਂ ਫਿਰ ਹੀ ਕਰਦੇ ਹੋ ਨਾ।
ਮੇਰੇ ਕੋਲ ਜਿਹੜੇ ਇੰਤਕਾਲ ਆਉਂਦੇ ਹਨਾ, ਸਿਰਫ ਮੇਰੀਆਂ ਰਜਿਸਟਰੀਆਂ ਦੇ ਨਹੀਂ ਆਉਂਦੇ, ਬਾਕੀ ਵੀ ਕੋਰਟ ਚੋਂ ਆਉਂਦੇ ਕਈ ਇੰਤਕਾਲ, ਜੱਜ ਦੇ ਆਰਡਰ ਦੇ ਅਧੀਨ ਹੁੰਦੇ।
ਹਾਂਜੀ।
ਇਹਦਾ ਕਰਕੇ ਇੰਤਕਾਲ ਸਮੇਂ ਵੀ ਅਸੀਂ ਦੇਖਣਾ ਪੈਂਦਾ, ਠੀਕ ਹੈ। ਬੜੀ ਵਾਰੀ ਰਜਿਸਟਰੀ ਹੋ ਗਈ, ਬਾਅਦ ਚੋਂ ਕੋਈ ਬੰਦੇ ਨੇ ਸਟੇ ਲੈ ਲਿਆ, ਇੰਤਕਾਲ ਨਾ ਹੋਵੇ, ਜਾਂ ਇੱਥੇ ਲੋਨ ਦੀ ਐਂਟਰੀ ਨਹੀਂ ਹੁੰਦੀ, ਇਨਕਮ ਟੈਕਸ ਵਾਲਿਆਂ ਦੀ ਆ ਜਾਂਦੀ। ਜਿੱਦਾਂ ਆਰ ਡੀ ਗਰਗ ਦੀ ਇੱਕ ਰਜਿਸਟਰੀ ਸੀਗੀ, ਉਹ 'ਤੇ ਇਨਕਮ ਟੈਕਸ ਵਾਲਿਆਂ ਦਾ ਚ ਵੀ ਇੱਦਾਂ ਬਾਅਦ 'ਚੋਂ ਆ ਜਾਂਦਾ ਇਨਕਮ ਟੈਕਸ ਨੇ ਜੇ ਕਈ ਵਾਰੀ ਕੁਰਕ ਕੀਤੀ ਹੋਵੇ। ਇਹਦਾ ਕਰਕੇ ਇੰਤਕਾਲ ਸਮੇਂ ਵੀ ਦੇਖਣਾ ਹੁੰਦਾ ਵਾ ਵੀ ਲੋਨ ਜਾਂ ਸਟੇ ਤਾਂ ਨਹੀਂ ਹੈਗਾ, ਠੀਕ ਹੈ। ਜਦੋਂ ਮੇਰੇ ਕੋਲ ਪੇਸ਼ ਨਹੀਂ ਹੋਏਗਾ, ਉਹ ਮੈਂ ਦੇਖ ਨਹੀਂ ਪਾਊਂਗਾ।
ਨਹੀਂ, ਤੁਸੀਂ ਪੜਤ ਤੇ ਮਨਜ਼ੂਰ ਕੀਤਾ ਹੈ ਨਾ, ਫਿਰ ਉਹ ਕਿਸ ਆਧਾਰ ਤੇ ਮਨਜ਼ੂਰ ਕੀਤਾ? ਪੜਤ ਤੇ ਇਹਨਾਂ ਮਨਜ਼ੂਰ ਕੀਤਾ ਨਾ,
ਹਾਂ, ਮਨਜ਼ੂਰ ਕੀਤਾ ਜੀ।
ਮੇਰੀ
ਉਹ ਫਿਰ ਕਿਸ ਆਧਾਰ ਤੇ ਕੀਤਾ? ਜਦੋਂ ਤੁਸੀਂ ਪੜਤ ਤੇ ਮਨਜ਼ੂਰ ਕਰਤਾ, ਲਾਉਣਾ ਤਾਂ ਤੁਸੀਂ ਗੂਠਾ ਸੀ, ਉਹ ਪਟਵਾਰੀ ਨੇ ਨਹੀਂ ਲਾਉਣਾ ਸੀ, ਕਾਨੂੰਗੋ ਨਹੀਂ ਲਾਉਣਾ ਸੀ, ਗੂਠਾ ਤੁਸੀਂ ਲਾਉਣਾ ਸੀ। ਨਾਇਬ ਸਾਹਿਬ, ਤੁਸੀਂ ਗੂਠਾ ਕਿਉਂ ਨਹੀਂ ਲਾਇਆ? ਤੁਸੀਂ ਪੜਤ ਤੇ ਮਨਜ਼ੂਰ ਕਰ ਰਹੇ ਹੋ ਤੇ ਗੂਠੇ ਤੇ ਤੁਸੀਂ ਨਾ ਮਨਜ਼ੂਰ ਕਰਤਾ। ਮੈਨੂੰ ਤਾਂ ਇਹ ਰੂਲ ਅੱਜ ਤੱਕ ਇਤਿਹਾਸ 'ਚ।
ਮੇਰੀ ਪੂਰੀ ਗੱਲ ਸੁਣ ਲਓ, ਠੀਕ ਆ। ਤਿੰਨ ਵਾਰ ਤੁਸੀਂ ਟੋਕਤਾ ਮੈਨੂੰ, ਪੂਰੀ ਗੱਲ ਮੇਰੀ ਹੋਣ ਨਹੀਂ ਦਿੱਤੀ, ਠੀਕ ਹੈ। ਤੀਹ ਦਿਨ ਦਾ ਟਾਈਮ ਹੁੰਦਾ, ਪੰਤਾਲੀ ਦਿਨ ਤੋਂ ਬਾਅਦ 'ਚ ਵੀ ਮੇਰੇ ਕੋਲ ਆਇਆ ਨਹੀਂ। ਗਰੁੱਪ 'ਚ ਵੀ ਮੈਂ ਲਿਖ ਲਿਖ ਪਾਇਆ, ਇਹਨਾਂ ਨੂੰ ਫੋਨ ਵੀ ਕੀਤੇ, ਇਹਨਾਂ ਦਾ ਚੇਲਾ ਵਾ ਮਲਕੀਤ, ਉਹਨੂੰ ਵੀ ਫੋਨ ਕੀਤੇ, ਚਿੱਠੀ ਪੱਤਰ ਜਵਾਬ ਤਲਬੀ ਸਾਰਾ ਕੁਝ ਕੀਤਾ, ਠੀਕ ਆ। ਉਦੋਂ ਤੱਕ ਜਦੋਂ ਨਹੀਂ ਆਇਆ ਇੰਤਕਾਲ, ਮੈਂ ਔਨਲਾਈਨ ਨਾ ਮਨਜ਼ੂਰ ਕਰਤਾ ਕਿਉਂਕਿ ਫਿਜ਼ੀਕਲੀ ਮੇਰੇ ਸਾਹਮਣੇ ਆਇਆ ਨਹੀਂ। ਫਿਰ ਜਿਹੜੇ ਇੱਦਾਂ ਨਾ ਮਨਜ਼ੂਰ ਹੁੰਦੇ, ਉਹ ਫਿਰ ਇਹ ਦੁਬਾਰਾ ਦਰਜ ਕਰਦੇ ਆ ਤਾਂ ਕਿ ਲੋਕਾਂ ਦੇ ਖੱਜਲ ਨਾ ਹੋਵੇ ਤੇ ਛੇਤੀ ਕੱਢ ਦਈਏ। ਫਿਰ ਦੁਬਾਰਾ ਦਰਜ ਹੋਏ, ਠੀਕ ਹੈ, ਉਹਨਾਂ 'ਚ ਮੈਂ ਫਿਰ ਉਹ ਮਨਜ਼ੂਰ ਕੀਤੇ ਜਦੋਂ ਮੇਰੇ ਸਾਹਮਣੇ ਪੇਸ਼ ਹੋਏ। ਉਸ ਤੋਂ ਬਾਅਦ 'ਚ ਇਹ ਜਦੋਂ ਇੰਤਕਾਲ ਨਾ ਮਨਜ਼ੂਰ ਹੋਣ ਤੋਂ ਕਈ ਦਿਨ ਬਾਅਦ 'ਚ ਬਾਰਾਂ ਤਰੀਕ ਨੂੰ ਮੇਰੇ ਕੋਲ ਪੇਸ਼ ਹੋਇਆ, ਮੈਨੂੰ ਲੱਗਿਆ ਇਹਨਾਂ ਨੇ ਦੁਬਾਰਾ ਦਰਜ ਕੀਤਾ ਵਾ, ਠੀਕ ਹੈ, ਪਰ ਉਹ ਪਹਿਲਾਂ ਵਾਲਾ ਹੀ ਸੀਗਾ, ਜਿਸ ਕਰਕੇ ਪਰਤ 'ਤੇ ਮਨਜ਼ੂਰ ਹੋ ਗਿਆ ਅਤੇ ਔਨਲਾਈਨ ਨਾ ਮਨਜ਼ੂਰ ਹੈ। ਅਤੇ ਇਹਦਾ ਮੈਂ ਹੁਣ ਆਪਣੇ ਜਿਹੜੇ ਪੁਰਾਣੇ ਸੀਨੀਅਰ ਹੈਗੇ ਆ, ਉਹਨਾਂ ਤੋਂ ਮੈਂ ਪੁੱਛਿਆ, ਉਹ ਕਹਿੰਦੇ ਵੀ ਇੱਥੋਂ ਏ ਐਸ ਐਮ ਤੋਂ ਇੱਕ ਮੇਲ ਆਪਾਂ ਭੇਜਣੀ ਆ ਡੀ ਐਲ ਆਰ ਦਫ਼ਤਰ, ਤੇ ਉਹ ਇੱਕ ਅੱਧੇ ਦਿਨ 'ਚ ਇਹ ਜਿਹੜਾ ਵਿੱਚ ਇੱਕ ਟੈਕਨੀਕਲ ਇਸ਼ੂ ਆਇਆ, ਉਹ ਸੋਲਵ ਹੋ ਜਾਏਗਾ, ਕੋਈ ਉਹਨਾਂ ਨੂੰ ਦੁਬਾਰਾ ਨਹੀਂ ਕੋਈ ਫੀਸ ਦੇਣੀ।
ਠੀਕ ਹੈ ਜੀ।
ਹਾਂਜੀ, ਇੱਕ ਅੱਧੇ ਦਿਨ ਦੀ ਗੱਲ ਹੈ।
ਇਹ ਪਟ ਪਟਵਾਰੀ ਸਾਹਿਬ, ਇਹ ਇਹ ਮਸਲਾ ਪਹਿਲਾਂ ਹੀ ਤੁਹਾਡਾ ਆਇਆ ਉਨੱਤੀ ਇਕਵੰਜਾ ਵਾਲਾ ਕਿ ਹੋਰ ਵੀ ਮਸਲੇ ਆਏ ਨੇ ਨਾਇਬ ਸਾਹਿਬ ਕੋਲ?
ਹੋਰ ਹੈਗੇ ਨੇ ਮੇਰੇ ਜੀ ਮਸਲੇ ਉੱਥੋਂ ਆਪਣੇ ਦੁਤਾਰਿਆਂ ਵਾਲੇ ਤੇ ਨੌ ਇੰਤਕਾਲ ਹੈਗੇ ਜੀ।
ਕਿੰਨੇ ਜੀ? ਇਹਨਾਂ ਨੇ ਰਿਜੈਕਟ ਕੀਤੇ ਨੇ ਤੇ ਤੁਹਾਡੇ ਕਿੰਨੇ ਕੀਤੇ ਨੇ?
ਹਾਂਜੀ, ਮੇਰੇ ਤਾਂ ਉਹ ਮ- ਅ, ਦੋ ਤਰੀਕ ਨੂੰ ਦਰਜ ਕੀਤੇ ਨੇ ਜੀ, ਤੇ ਆਪਣੇ ਮੈਨੂੰ ਪ੍ਰਿੰਟ ਮਿਲਿਆ, ਪ੍ਰਿੰਟ ਦੇ ਉੱਤੇ ਡੇਟ ਲਿਖੀ ਜੀ।
ਅੱਛਾ, ਠੀਕ ਹੈ।
ਤੇ ਉਸ ਤੋਂ ਬਾਅਦ ਇਹਨਾਂ ਨੇ ਪ੍ਰਿੰਟ ਮਿਲਿਆ ਮੈਨੂੰ ਉੱਨੀ ਨੂੰ ਨਾਮਨਜ਼ੂਰ ਕਰਦੇ ਹੈ, ਵੀਹ ਨੂੰ ਮੈਨੂੰ ਅ, ਆਪਣੇ ਪ੍ਰਿੰਟ ਮਿਲਿਆ ਜੀ।
ਅੱਛਾ, ਤੁਹਾਨੂੰ ਵੀਹ ਤਰੀਕ ਨੂੰ ਪ੍ਰਿੰਟ ਮਿਲਿਆ ਤੇ ਉੱਨੀ ਨੂੰ ਇਹਨਾਂ ਨਾਮ ਮਨਜ਼ੂਰ ਕਰਤਾ ਤੇ ਪੜਤ ਤੇ ਇਹਨਾਂ ਨੇ ਮਨਜ਼ੂਰ ਕਰ ਲਿਆ ਸੀ।
ਹਾਂਜੀ ਹਾਂਜੀ, ਆਨਲਾਈਨ ਕਰ ਦਿਓ। ਨਹੀਂ, ਉਹਨੇ ਕੁਝ ਨਹੀਂ ਕੀਤਾ ਜੀ। ਉਹ ਪਏ ਜਿਹੜਾ ਜਿਹੜਾ ਉਨੱਤੀ ਇਕਵੰਜਾ ਹੈ ਨਾ ਜੀ, ਉਹਦੇ ਤੇ ਉਹ ਤ- ਦਰਜ ਹੋਇਆ ਜੀ ਛੱਬੀ ਤਰੀਕ ਨੂੰ।
ਨਹੀਂ, ਇਹਨਾਂ ਨੇ ਜਿਹੜਾ ਪੜਤ ਤੇ, ਹਾਂਜੀ, ਹੂੰ,
ਹਾਂਜੀ, ਤੇ ਇਹਨਾਂ ਦੇ ਮੈਂ ਉਹਨਾਂ ਨੇ ਮੈਸੇਜ ਕੀਤਾ ਤੇ ਮੈਂ ਉਹ ਸ਼- ਪੜਤਾਲ ਕਰਾ ਕੇ ਕਾਨੂੰਗੋ ਸਾਹਿਬ ਦੀ ਇਹਨਾਂ ਦੇ ਪੇਸ਼ ਕਰ ਦਿੱਤਾ ਜੀ। ਇਹਨਾਂ ਨੇ ਮਨਜ਼ੂਰ ਲਿਖਤਾ ਸੀ, ਇਹਨਾਂ ਨੂੰ ਪਤਾ ਨਹੀਂ ਗਲਤੀ ਲੱਗ ਗਈ, ਕੀ ਹੋਇਆ ਜੀ, ਇਹਨਾਂ ਨੇ ਉਹ ਨਾਮਨਜ਼ੂਰ ਕਰ ਬੈਠੇ।
ਉਹ ਤਾਂ ਅਜੇ ਵੀ ਮੰਨ ਰਹੇ ਨੇ ਨਾ ਵੀ ਮੈਂ ਤਾਂ ਨਾਮ ਮਨਜ਼ੂਰ ਕੀਤਾ, ਰੂਲ ਟੱਪ ਗਿਆ ਸੀ।
ਨਹੀਂ, ਰੂਲ ਨਹੀਂ ਟੱਪਿਆ ਹੁੰਦਾ, ਟਾਈਮ ਸਹੀ ਟਾਈਮ ਤੇ ਆਇਆ ਇੰਤਕਾਲ ਜੀ।
ਨਹੀਂ, ਉਹ ਪਰਤ ਸਰਕਾਰ ਤੋਂ ਸਾਰਾ ਆਇਆ।
ਉਹ ਵੇਖ ਲਓ ਪਰਦੇ ਤੇ ਡੇਟ ਵੇਖ ਲਓ ਤੁਸੀਂ।
ਇਹ ਬੜਾ ਵੱਡਾ ਮਸਲਾ ਹੈ। ਪਟਵਾਰੀ ਸਾਹਿਬ ਵੀ ਮੌਕੇ ਤੇ ਨੇ, ਨਾਇਬ ਸਾਹਿਬ ਮੌਕੇ ਨੇ। ਇਹ ਤਾਂ ਹੁਣ ਜਾਂਚ ਦਾ ਵਿਸ਼ਾ ਹੈ, ਪਰ ਇਹ ਲੋਕਾਂ ਨਾਲ ਕਿਵੇਂ ਖੱਜਲ ਖੁਆਰੀ ਹੋ ਰਹੀ। ਇੱਕ ਪਾਸੇ ਭਗਵੰਤ ਮਾਨ ਕਹਿ ਰਿਹਾ ਤਹਿਸੀਲਾਂ ਵਿੱਚ ਬਹੁਤ ਵੱਡੇ ਵੱਡੇ ਸੁਧਾਰ ਹੋ ਗਏ ਨੇ, ਪਰ ਇੱਥੇ ਜਿਵੇਂ ਲੋਕਾਂ ਦੀ ਖੱਜਲ ਖੁਆਰੀ ਇੰਨੀ ਜ਼ਿਆਦਾ ਹੋ ਰਹੀ ਏ ਇੰਨੀ ਗਰਮੀ ਦੇ ਵਿੱਚ। ਜਿਹੜਾ ਕੱਲ ਉਨੱਤੀ ਇਕਵੰਜਾ ਵਾਲਾ ਮਸਲਾ ਚੱਕਿਆ, ਉਹ ਇਸ ਕਰਕੇ ਚੱਕਿਆ ਸੀ, ਭਾਗੂ ਪਿੰਡ ਵਾਲਾ ਉਹ ਬਜ਼ੁਰਗ ਬੰਦਾ ਸੀ ਤੇ ਉਹਦੇ ਤੋਂ ਟੁਰਿਆ ਨਹੀਂ ਜਾਂਦਾ ਸੀ।
ਇਹ ਕਿਹੜਾ ਬਦਲਾਅ ਲਿਆਂਦਾ? ਆ ਲੋਕ ਦੇਖ ਲਓ ਕਿਵੇਂ ਬੈਠੇ ਨੇ ਆਪਦੇ ਕੰਮਕਾਰਾਂ ਲਈ। ਤੇ ਸਾਡੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੂੰ ਮੈਂ ਬੇਨਤੀ ਕਰਾਂਗਾ, ਜਿਹੜਾ ਆਈਏਐਸ ਅਫਸਰ ਬਣਦਾ ਬੜੀ ਤਪੱਸਿਆ ਨਾਲ ਬਣਦਾ, ਐਵੇਂ ਨਹੀਂ ਬਣਦਾ। ਤੇ ਕਿਰਪਾ ਕਰਕੇ ਤੁਹਾਡਾ ਫਰਜ਼ ਬਣਦਾ ਥੱਲੇ ਲੋਕਾਂ ਨੂੰ ਗਰਾਊਂਡ ਲੈਵਲ ਤੇ ਚੈੱਕ ਕਰੋ ਵੀ ਕਿਵੇਂ ਤਹਿਸੀਲਾਂ ਦੇ ਵਿੱਚ ਖੱਜਲ ਖੁਆਰੀਆਂ ਹੋ ਰਹੀਆਂ ਨੇ। ਤੇ ਆਹ ਨਿੱਕੇ ਨਿੱਕੇ ਬੱਚੇ ਤੁਸੀਂ ਆ ਵੇਖ ਲਓ ਜਿਹੜੇ ਇੱਥੇ ਬੈਠੇ ਨੇ ਆਪਦੇ ਕੰਮਕਾਰਾਂ ਲਈ, ਨਾਲ ਆਪਦੇ ਮਾਪਿਆਂ ਦੇ ਆਏ ਨੇ। ਮੈਂ ਇੱਥੇ ਅਪੀਲ ਕਰਾਂਗਾ, ਮੁੱਖ ਮੰਤਰੀ ਸਾਹਿਬ, ਤੁਸੀਂ ਕਹਿ ਰਹੇ ਜੇ ਅਸੀਂ ਈਜੀ ਰਜਿਸਟਰੀ ਚਲਾ ਰਹੇ ਹਾਂ, ਆਹ ਤਾਂ ਤੁਹਾਡਾ ਸ਼ਰੇਆਮ ਨੈਬ ਤਹਿਸੀਲਦਾਰ ਅਬੋਹਰ ਤੁਹਾਡੇ ਇਸ ਕੰਮ ਦੀ ਹਵਾ ਕੱਢ ਰਿਹਾ। ਮੈਂ ਆਸ ਕਰਨਾ ਇਹਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਿਆ ਜਾਵੇਗਾ ਤੇ ਤਾਂ ਜੋ ਜਿਹੜੇ ਦੂਜੇ ਤਹਿਸੀਲਦਾਰ ਨੇ ਉਹ ਕਿਸੇ ਨੂੰ ਖਰਾਬ ਕਰਨ ਦੀ ਜੁਰਤ ਨਾ ਕਰਨ। ਤਾਂ ਕਰਕੇ ਤੁਹਾਨੂੰ ਆਹਮਣੋ ਸਾਹਮਣੀ ਪਟਵਾਰੀ ਵੀ ਕੋਲ ਬਿਠਾਇਆ ਤੇ ਨਾਇਬ ਤਹਿਸੀਲਦਾਰ ਵੀ ਸਾਹਮਣੇ ਬਿਠਾਇਆ। ਇੱਥੇ ਆਪਾਂ ਪਟਵਾਰੀਆਂ ਦੇ ਚਿੱਕੜ ਸੱਟਨੇ ਆ, ਪਰ ਪਟਵਾਰੀ ਕੀ ਕਰਨ ਜਦੋਂ ਅੱਗੋਂ ਉਹਨਾਂ ਦਾ ਜਿਨ੍ਹਾਂ ਨੇ ਕੰਮ ਕਰਨਾ ਉਹ ਕੋਈ ਕੰਮ ਕਰਨ ਦੀ ਬਜਾਏ ਆਪਦੀ ਮਨਮਰਜ਼ੀ ਕਰਦੇ ਨੇ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ, ਸ਼ਾਇਦ ਸਾਡਾ ਮੁੱਖ ਮੰਤਰੀ ਇਹ ਵੀਡੀਓ ਦੇਖੇ ਤੇ ਇਹ ਜਿਹੜਾ ਨਾਇਬ ਤਹਿਸੀਲਦਾਰ ਹੈ ਇਹਦੇ ਖਿਲਾਫ ਸਖਤ ਐਕਸ਼ਨ ਲਿਆ ਜਾਵੇ। ਧੰਨਵਾਦ।